ਲੈ ਫੜ, ਲੈ ਫੜ, ਲੈ ਫੜ।
ਕੋਈ ਨਹੀਂ ਲੈਂਦਾ।
60,000 ਦੀਆਂ ਬੱਕਰੀਆਂ।
ਉਹ ਨਹੀਂ ਵਿਕਾਸ ਨੂੰ ਯਾਰ, ਆਸਿਫ ਤੂੰ ਵੀ ਉਹੀ
ਆ ਫੜ, ਆ ਫੜ, ਆ ਫੜ, ਆ ਫੜ, ਆ ਫੜ। ਹੋ ਗਈ ਜਿੰਨੇ ਨੇ ਕਿਹਾ 70,000 ਦੀ ਬੱਕਰੀਆਂ।
ਜਾ ਨਿਬੜ ਗਈਆਂ ਪੂਰੇ ਚ, ਪੂਰੇ ਚ ਹੋ ਗਈਆਂ।
ਬਸ ਚੁੱਪ ਕਰਕੇ ਰੱਖ ਲੈ ਉਹਨਾਂ ਨੂੰ, 70,000 ਦੀ ਬੱਕਰੀ ਹੋ
ਪੂਰੇ ਚ ਹੋ ਗਿਆ, ਪੂਰੇ ਚ। ਚੁੱਪ ਕਰ ਜਾ।
ਚੰਗੀ ਤਰ੍ਹਾਂ ਤਸੱਲੀ ਕਰ।
ਬਾਡੀ ਜਮਾ ਬਾਡੀ।
ਜਮਾ ਬੋਡੀ ਹੈ ਨਾ? ਜਮਾ ਬੋਡੀ ਹੁਣ ਵੇਦਾ ਜੀ। ਇੱਕ ਬੋਡੀ ਬੱਕਰੀ ਹੋ ਗਈ।
ਹਾਂ,
ਦੰਦ ਨਾ ਖਾ ਵੀਰ, ਦੰਦ ਨਾ ਖਾ ਯਾਰ।
ਦੰਦ ਨਾ ਦਿਖਾਈ ਵੀਡੀਓ ਚ।
ਠੀਕ ਹੈ। ਇੱਕ ਬੱਕਰੀ ਹੋ ਗਈ, ਇੱਕ ਮੱਖੀ ਚੀਨੀ ਬੱਕਰੀ ਉਹ ਫਿਰ।
ਲਿਆ ਉਰਾਂ ਫੜ ਕੇ। ਆਈਆਂ ਇਹ ਚੀਜ਼ਾਂ ਵੀਡੀਓ ਚੋਂ ਕੱਢ ਦਿਆ ਕਰੋ।
ਉਹਦੇ ਪਿੱਛੇ ਤਿੰਨ ਬੱਚੇ ਆ, ਇਹਦੇ ਪਿੱਛੇ ਦੋ ਆ। ਇਹ ਤਾਂ ਪਹਿਲੇ ਸੂਏ ਹੀ ਆ ਯਾਰ ਚਾਚਾ, ਇਹ ਪੂਰੇ ਕਰਕੇ ਪਹਿਲੇ ਸੂਏ ਆ।
ਆ ਪੂਰੇ ਦੰਦ ਬੱਕਰੀ, ਪੂਰੇ ਦੰਦ, ਪੂਰੇ ਦੰਦ। ਆ ਬੱਕਰੀ ਬੋਡੀ ਹੈ, ਆ ਬੱਕਰੀ ਦੰਦ ਹੈ, ਕੋਈ ਅੱਠ ਦੰਦ ਹੈ।
ਹਾਂ, ਦੋ। ਹਾਂ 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 ਹਾਂ,
ਦੋ ਬੱਕਰੀਆਂ ਹੈ, ਪੈਸੇ ਪੁੱਛ
ਦੋਵਾਂ ਦੀ। ਇਹਦੇ ਥੱਲੇ ਬੱਚੇ ਕਹਿੰਦੇ ਰਮਜ਼ਾਨ।
ਪੰਜ ਨੇ ਦੋਨਾਂ ਦੇ ਥੱਲੇ।
ਅੱਛਾ, ਹੈਲੋ,
ਆਦੇ ਬੱਚੇ ਪੂਰੇ ਪਾਲੇ ਹੋਏ ਆ।
ਹਾਂ ਬਈ, ਮੈਂ ਮੰਡੀ 'ਚ ਆ, ਇੱਧਰ ਖੂੰਜੇ ਤੇ ਆ ਜਾ। ਮੈਂ ਤਾਂ ਕਾਦਾ ਪਹੁੰਚ ਗਿਆ, ਆ ਜਾ। ਆ ਜਾਓ, ਆ ਜਾਓ, ਮੈਂ ਮੰਡੀ 'ਚ ਆ, ਕੋਈ ਨਹੀਂ। ਹਾਂ, ਕੀ ਮੰਗਦਾ ਰਮਜ਼ਾਨ?
ਉਹ ਇਹਨੂੰ ਸਾਰਾ ਦੱਸ।
ਤੇ ਦੱਸ ਦੇ।
ਮੈਂ ਲੱਖ ਮੰਗਿਆ ਸੀ, ਫਿਰ ਮੈਂ ਇਹਨੂੰ ਕਿਹਾ ਚੱਲ ਤੇਰੇ ਘਰੇ 85,000 ਦੀ ਜੋੜੀ ਦੇ ਦਾਂਗੇ।
ਇਹਨੇ ਕੀ ਲਾਇਆ?
ਕੁਝ ਨਹੀਂ ਲਾਇਆ ਹਲੇ।
ਲਾ,
ਬੱਕਰੀ ਵੇਖ, ਨਹੀਂ ਲਾਂਦਾ। ਪਹਿਲਾਂ ਬੱਕਰੀ ਵੇਖ, ਬੋਡੀ ਬੱਕਰੀ ਹੈ, ਬੋਡੀ ਹੈ ਨਾ, ਉਹ ਜਾਂ ਮੁੱਲ ਕਰਦੇ, ਪੈਸੇ ਲੈ ਨੂੰ ਤੇ ਪੈਸੇ ਦੇ।
ਬੋਡੀ ਹੈ। ਹਾਂ, ਦੋਵਾਂ ਦਾ ਦੁਬਾਰੇ ਮੁੱਲ ਕਰ ਦੇ।
ਦੀ ਗੱਲ ਨਹੀਂ, ਤੂੰ ਆਪੇ ਬਸ ਆਪੇ ਪੱਕਾ ਲਾਵੇਂਗਾ ਯਾਰ, ਕਹਿਣ ਦੀ ਲੋੜ ਨਹੀਂ। ਬੱਚੇ ਵੀ ਪੰਜ ਨੇ, ਹੁਣ ਬੱਚੇ ਵੀ ਦੇਖ ਲੈ, ਬੱਚੇ ਵੀ ਕਿੱਡੇ ਕਿੱਡੇ ਯਾਰ ਪਾਲੇ ਹੋਏ ਫਿਰ ਉਹ ਦਾ ਪਰ ਤੂੰ ਪੰਜ ਆਏ ਕਰਕੇ ਕੈਮਰਾ
ਓਏ ਤੂੰ ਪੰਜਵਾਂ ਬੱਕਰਾ ਰੱਖ ਲੈ, ਚਾਰ ਦੇ ਦੇ, ਤੂੰ ਇੱਕ ਰੱਖ ਲੈ।
ਨਾ
ਨਾ ਵਿਆਹ ਕਰਾ ਕੇ ਆਏ।
ਆਪਾਂ ਸੁਣ, ਮੇਰੇ ਨਾਲ ਸੁਣ, ਲੋਕ ਦੋ ਦੋ ਹੀ ਰੱਖ ਲੈਂਦੇ ਨੇ, ਜਿਹੜੇ
ਪੰਜੇ ਲਵਾਂਗੇ ਓਏ, ਓਏ
ਉਹ ਸਾਲਾ ਵਿਆਹ ਤਾਂ ਵਿੱਚ
ਓਏ, ਪੰਜੇ
ਤਿੰਨ ਦਿੰਦੇ ਨੇ ਅਗਲੇ ਇੱਕੋ ਹੀ
ਕੇ ਰਹਿ ਜਾ,
ਦਵਾਂਗੇ ਓ
ਸਾਂਭਦੇ ਆ।
ਵਿਆਹ ਤਾਂ ਵਿੱਚ ਰਹਿ ਜਾ 10 ਦਿਨ।
ਰਮਜ਼ਾਨ, ਆਪਾਂ ਪੰਜੇ ਦਵਾਂਗੇ।
ਉਹੀ ਗੱਲ ਹੈ, ਤਾਂ ਤੈਨੂੰ ਕੋਈ ਬੰਦਾ ਮਿਲਦਾ ਤਾਂ ਜਿਹੜਾ ਜਿੰਨੇ ਨਾਲ ਉਹਨਾਂ ਦੇ ਦੋ ਦੇ ਨਾਲ ਦਿੰਦਾ। ਸਹੀ ਗੱਲ ਕੀ ਨਹੀਂ? ਅਗਲੇ ਦੋ ਹੁੰਦੇ ਤੇ ਉਹਦੇ ਵਿੱਚੋਂ ਵੀ ਇੱਕ ਰੱਖ ਲੈਂਦੇ ਆ।
ਆ ਬੰਦੇ ਹੱਸ ਕੇ ਆ, ਮੇਰੇ ਬਰਾਤ ਸੀ ਵੀਰੇ।
ਓਏ ਨਹੀਂ, ਬਰਾਤ ਤਾਂ ਹੈਗੇ ਨਹੀਂ, ਫਿਰ ਸਾਲਾ 10 ਦਿਨ ਦਾ ਮੌਜ ਕਰ ਲੈ ਥੋੜੀ। ਹੋਰ ਸੁਣਾ ਕਿਵੇਂ, ਕੀ ਲੈ ਰਿਹਾ?
ਬੱਕਰੀਆਂ ਲੈਣਾ ਮੱਖੀ ਚੀਨੀ।
ਦੇ ਦੇ ਯਾਰ ਸਮਝਾ।
ਨਹੀਂ, ਆਪਾਂ ਤਾਂ ਮੰਡੀ ਕਾਹਦੇ ਵਾਸਤੇ?
ਓ ਪੰਜੇ ਦਵਾਂਗੇ ਬੱਚੇ, ਦੋਵਾਂ ਦਾ ਮੁੱਲ ਕਰ।
ਬਸ ਦੱਸ ਦੇ ਆਪੇ, ਇਹਨੇ ਆਪੇ ਇਹਨੂੰ ਪੁੱਛ ਲੈ ਬਸ।
ਤੂੰ ਦੁਬਾਰੇ ਹਿਸਾਬ ਨਾਲ ਮੁੱਲ ਮੰਗ।
ਤੂੰ ਇੱਕੋ ਹੀ ਗੱਲ ਦੱਸ ਦੇ ਯਾਰ, ਤੂੰ ਤਾਂ ਯਾਰ ਉਹੀ ਗੱਲਾਂ ਕਰ ਦਿੰਦਾ ਸੌਦਾ ਕਰਨ ਵਾਲਾ।
ਮੈਂ ਤਾਂ ਬੋਲਿਆ ਹੀ ਨਹੀਂ ਭਰਾ,
ਬਸ ਤੂੰ ਆਪੇ ਦੱਸ ਦੇ, ਬਸ ਗੱਲ ਖਤਮ।
ਤੂੰ ਪੈਸੇ ਦਾ ਲਾ, ਫਿਰ ਆਪਾਂ ਲਾਈਏ।
ਪੈਸੇ ਮੈਂ ਲਾਏ, ਮੈਂ ਬੈਠਾ, ਰਾਜੂ ਆ ਗਿਆ ਨਾ, ਆ ਜਾ ਰਾਜੂ।
ਹਾਂ ਹਾਂ,
ਕੀ ਮੰਗਿਆ ਯਾਰ?
ਪਰਾਂ ਹੋ ਕੇ ਸੁਣੀ ਮਰ ਜਾ ਰਮਜ਼ਾਨ, ਤੈਨੂੰ ਕਿਹਦੇ ਗੱਲ ਕਰ ਰਹੇ ਕੋਈ ਸੁਣ ਲੈ।
ਮੰਗਿਆ ਕੀ ਹੈ? ਉਹ ਮੰਗਿਆ ਕੀ ਹੈ?
ਹਾਂ, ਕਿੱਧਰ ਗਿਆ ਓਏ? ਕਹਦੇ ਕਰਦੇ ਆ ਕੌਣ?
ਦੋ ਬੱਕਰੀਆਂ, ਪੰਜ ਬੱਚੇ, ਬੱਚੇ ਵੀ ਕੋਈ ਦਮ ਵਾਲੀ ਗੱਲ ਨਹੀਂ, ਠੀਕ ਠਾਕ ਹੀ ਹੈ। ਬੋਡੀ ਬੱਕਰੀ ਰੱਜ ਕੇ। ਕਿੰਨਾ ਦਾ ਮਾਲ ਹੈ?
ਇਹ ਮਾਲ 60 65 ਤੋਂ ਉੱਤੇ ਨਹੀਂ ਹੈਗਾ।
60 ਦਾ ਵੀ ਨਹੀਂ ਹੁੰਦਾ ਖਿੱਚ ਕੇ ਇਹ ਮਾਲ, 60 ਦੇ ਥੱਲੇ ਥੱਲੇ ਮਾਲ ਦਵਾ। ਇਹ ਮਾਲ 85 80 ਹਜ਼ਾਰ ਰੁਪਏ ਮੇਰੇ ਕੋਲ ਆਇਆ, ਮੈਂ 80 ਰੁਪਏ ਗਿਆ, ਹੁਣ ਤੇਰੇ ਕੋਲ ਵੱਧ ਗਿਆ। ਬੱਚੇ ਵੀ ਕੰਮ ਦੀ, ਬੱਕਰੀ ਤੇ ਜਮਾਂ ਹੀ ਬੋਡੀ। ਮੇਰੇ ਤਾਂ ਮੱਖੀ ਚੀਨਾ ਬੱਚਾ ਤੂੰ ਦੇਖੇ ਹੋਏ, ਮੈਂ ਤਾਂ ਉਸ ਚੋਂ ਲਵਾ ਕੇ ਤਾਂ ਆਪਣੇ 2 ਰੁਪਏ ਬਣਾ ਖਿੱਚ ਕੇ।
ਉਹ ਬਾਈ, ਆਹ ਬੌਡੀ ਹੈ, ਆਹ ਜਵਾਨ ਹੈ ਥੋੜੀ ਜੀ। 45,000 ਰੁਪਇਆ ਦਿੰਦਾ ਤੈਨੂੰ।
ਠੀਕ ਹੈ।
ਕਿਉਂ ਜਿਹੜਾ ਅਗਲੇ ਨੇ ਕਿਹਾ ਮੈਂ ਤਾਂ ਉਹੀ ਕਹਿਣਾ ਹੈ।
अच्छी, 2 मिनट रुको, मैं बात करता हूँ, 2 मिनट।
ਨਹੀਂ ਨਹੀਂ, ਰਾਜੂ ਤੈਨੂੰ ਪਤਾ ਨਾ, ਇੰਨੇ ਦੇ ਬੱਚੇ ਹੀ ਵੇਚ ਲਊਂਗਾ ਜਿਹੜੇ ਪੰਜ ਬੱਚੇ ਨੇ।
ਇਹ ਬੱਕਰੀ ਬੁੜੀ ਇੱਧਰ ਹੋ ਜਾ।
ਲੋ ਮੈਂ ਗੁਟਕਾ ਖਾ ਗਿਆ, ਮਧੂ ਖਾ ਗਿਆ।
ਉਹ ਆ ਜਿਹੜੇ ਆ ਪੁੜੀਆਂ ਖਾਂਦਾ ਹੈ, ਪੁੜੀਆਂ ਕਰਕੇ ਮੁੜਕਾ ਆਉਂਦਾ, ਪੁੜੀਆਂ ਜੰਮਦੀਆਂ ਨੇ ਗਲ 'ਚ।
ਦੋਏ ਨੇ, ਆ ਜਮਾ ਬੁੜੀ ਆ ਜਵਾਨ ਨੇ।
ਇਹਦੇ ਬੱਚਿਆਂ ਦੇ ਦੁੱਧ ਪਿਲਾਤੇ, ਆਪਾਂ ਨੇ ਕੋਈ ਅਫਸਰ ਲਾਇਆ।
ਕੋਈ ਹੋਰ ਦਮ ਮਾੜਾ ਮੋਟਾ ਭਾਈ ਤੇਰੇ ਚ?
ਲਾ ਲੈ।
ਤੂੰ ਵੀ ਸਹੀ ਦੱਸ ਦੇ,
ਮੈਂ ਬਾਹਲਾ ਫਰਕ ਹੈ ਯਾਰ, ਐਵੇਂ ਇੰਨਾ
ਕਿੰਨਾ
ਤੂੰ ਇੱਕੋ ਹੀ ਦੱਸ ਦੇ।
ਫਰਕ ਚੱਲਦਾ ਨਹੀਂ, ਅੱਧ ਤੋਂ ਵੀ ਵੱਧ ਫਰਕ ਹੋ ਗਿਆ।
ਫਰਕ ਹੈ? 50,000 ਦੀਆਂ ਬੱਕਰੀਆਂ ਦੇ।
ਚੱਲ ਜਿਹੜੀ ਇਹਨੇ ਕਹਿਤੀ, ਮੈਂ ਵੀ ਉਰੀ ਕਹਿਣੀ ਸੀ, ਮੈਂ ਵੀ ਕਹਿਤੀ, ਇਹਨੇ ਕਹਿਤੀ ਹੈ।
ਨਹੀਂ
ਹੈਲੋ,
50,000 ਦੀਆਂ ਬੱਕਰੀਆਂ ਦੇ,
ਨਹੀਂ ਬਣਦਾ।
रुको रुको रुको, 10 मिनट
ਹੋਰ ਕਸਰ ਕਾਦੀ ਰਹਿ ਗਈ?
ਨਹੀਂ ਨਹੀਂ, ਬਹੁਤ ਆਪਾਂ ਐਵੇਂ।
रुको,
ਮੇਰੇ ਕੰਨ 'ਚ ਦੱਸ ਦੇ।
ਮੈਂ ਦੱਸਤਾ ਯਾਰ, ਆਪਾਂ ਇੰਨਾ ਪਕਾਈ ਕਰਦੇ ਹੈ ਨਹੀਂ।
ਹੋ
ਹਾਂ, ਇਹ ਹੁਣ
मैं सौदे में हूँ अभी।
ਇਹ ਗੱਲ ਕਹਿ ਦੇ, ਮੂੰਹ ਨਾਲ ਬੋਲ ਤਾਂ ਸਹੀ।
ਸੌਦਾ ਕਰਾਉਣ ਲੱਗ ਗਿਆ।
ਬੋਲ ਤਾਂ ਸਹੀ।
ਮੈਂ ਇਹਨੂੰ ਸਾਰਾ ਗੱਲ ਦੱਸਦਾ, ਇਹ ਤਾਂ ਹੁਣ ਸੌਦਾ ਕਰਾਉਣ ਲੱਗ ਗਿਆ। ਸੌਦਾ ਕਰਾਉਂਦਾ ਤਾਂ ਮੈਂ 1.5 ਲੱਖ ਮੰਗਣਾ ਸੀਗਾ, ਫਿਰ ਤਾਂ ਸਹੀ ਰਹਿੰਦਾ।
ਤੇ ਮੈਂ ਤੇਰਾ 25 ਲਾਉਂਦਾ, ਫਿਰ ਫਾਇਦਾ ਕੀ ਹੁੰਦਾ?
ਇਹ ਤਾਂ ਹੁਣ ਦੁਬਾਰਾ ਤੂੰ ਲਾ ਦੇ, ਤੂੰ ਹੁਣ ਵੀ ਪੰਜ ਲਾ।
ਤੂੰ ਡੇਢ ਮੰਗਦਾ, 25 ਲਾਉਂਦਾ, ਹੁਣ ਤੇਰਾ ਸੌਦਾ ਰਲਿਆ ਮਿਲਿਆ ਪਿਆ ਤੇ ਗੱਲ ਕਰ ਜੀ।
ਐਵੇਂ ਕਾਹਦਾ ਰਾਲ ਹੈ ਮੈਂ ਲਿਆ ਪਿਆ, ਤੈਨੂੰ ਵੀ ਪਤਾ।
ਇਧਰ ਰਾਜੂ ਨਾਲ ਗੱਲ ਕਰ।
ਜੇਕਰ ਤੂੰ ਮੇਮਣੇ ਵੇਚ ਲੈਂਦਾ 20-20 ਹਜ਼ਾਰ ਤਾਂ ਮੈਂ ਵੀ ਮੇਮਣੇ ਵੇਚ ਦਿੰਦਾ ਘਰੇ 20 ਦੇ।
ਟਾਈਮ ਹੁੰਦਾ ਓਏ ਓਏ ਓਏ, ਟਾਈਮ ਹੁੰਦਾ ਸੌਦੇ ਦਾ।
ਗੱਲ ਸਹੀ ਹੈ ਨਾ, ਤੈਨੂੰ ਵੀ ਪਤਾ। ਉਹ ਨਹੀਂ ਨਹੀਂ ਨਹੀਂ, ਇਹ ਤਾਂ ਬਾਹਲਾ ਫਰਕ ਹੈ।
ਦੱਸ ਦੇ ਮੈਨੂੰ, ਕੰਨ 'ਚ ਤਾਂ ਦੱਸ ਦੇ।
ਨਹੀਂ ਫਰਕ ਹੈ, 80,000 ਦੇ ਦਾਂਗੇ, ਉਸ ਤੋਂ ਘੱਟ ਨਹੀਂ ਕਰਦੇ। ਬੱਕਰੀਆਂ ਨੇ ਬੱਚੇ ਤਾਂ ਦੇਖ ਲੈ ਕਿੱਡੀਆਂ।
80 ਦੀਆਂ ਤਾਂ ਨਹੀਂ ਵਿਕਦੀਆਂ, ਉਹ ਦੇਖੇ ਨੇ ਮੈਂ।
ਹਾਂ, ਬੱਚੇ ਨਹੀਂ ਦੇਖੇ ਤੂੰ?
80 ਤੇ ਆ ਗਿਆ ਬਈ, ਕਹਿੰਦਾ 80 ਤੋਂ ਘੱਟ ਨਹੀਂ ਦਿੰਦਾ। ਹੁਣ ਕੀ ਕਰਾਂ?
ਲਾ ਪੈਸੇ।
50 ਤਾਂ ਲਾਤਾ,
ਗਲਾ ਹਿਲਾਉੜਾ ਲੈ।
ਪੈਸੇ ਲਾ ਦੇਣਾ। 50 ਤੇ ਦੋ ਦੀਆਂ ਦਿੰਨੇ,
ਉਹ ਨਹੀਂ, ਬਸ ਮੈਂ ਤੈਨੂੰ ਕਹਿ ਤਾ ਆਪਾਂ।
55 ਦੀਆਂ ਦਿੰਨੇ। ਫਿਰ ਹੁਣ ਕੀ ਕਰਾਂ ਭਾਈ?
ਯਾਰ ਰਾਹ ਦਿਆ ਕਰ ਬੜੇ ਭਾਈ, ਪਤਾ ਬੜੇ ਪਤਾ ਕੀ ਵੇਚਣੀ ਹੁੰਦੀ ਆ।
ਉਹ ਰਾਹ ਦੇਤਾ ਯਾਰ। ਮੇਰੇ ਗੱਲ ਸੁਣ, ਮੇਰੇ ਗੱਲ ਸੁਣ, ਇਹ ਹੁਣ ਵੇਚ ਨਹੀਂ ਹੁੰਦੇ, ਤੈਨੂੰ ਵੀ ਪਤਾ ਹੋਣੀ ਇੰਨੇ ਕਹਿੰਦੇ ਯਾਰ ਪੰਜ ਬੱਚੇ।
ਦੇਖ, ਮੈਂ ਦੇਖ ਪੰਜ ਉਹਨੇ ਪਾਦਾ, ਪੰਜ ਮੈਂ ਪਾਦਾ, ਅਸੀਂ ਪਾਈ ਜਾਵਾਂਗੇ ਬੈਠੇ।
ਮੇਰੀ ਗੱਲ ਤਾਂ ਸੁਣ ਲੈ।
ਮੇਰੀ ਬਾਤ ਸੁਣ,
ਓਏ ਮੇਰੇ ਗੱਲ ਸੁਣ,
ਰਾਹ ਦੇ ਮੈਨੂੰ,
ਬੱਕਰੀ ਦੇਖ, ਸਿੰਗਾਂ ਦਾ ਦੇਖ,
ਓਏ ਮੇਰੇ ਗੱਲ ਸੁਣ, ਇਹ ਹੁਣ ਅਗਰ ਫੰਡਰ
ਬੱਕਰੀ ਦੇਖ ਲੈ।
ਮੈਂ ਦੇਖ ਲਈ, ਮੈਂ ਬੱਕਰੀ ਛੋਟੀ ਦੇਖੀ ਹੈ ਮੇਰੀ।
ਵੀ ਕਹਿ ਕੇ, ਮੇਰੇ ਗੱਲ ਸੁਣ ਇੱਕ ਮਿੰਟ, 5-5 ਹਜ਼ਾਰ ਦੇ ਬੱਚੇ ਲਾ ਲਾ, 25,000 ਦੇ ਬੱਚੇ ਵੇਚ ਦੇ, ਜਿਹਨੂੰ ਮਰਜ਼ੀ ਪੈ ਜਾਏ ਜੀ ਬੱਕਰੀਆਂ 30-35 ਹਜ਼ਾਰ ਨੂੰ ਫੰਡਰ ਆ ਦੇ ਦੇ ਯਾਰ, ਇਸ ਟਾਈਮ ਉਹੀ ਲਊਗਾ।
ਇੱਕ ਸੂਆ ਹੀ ਦਊਗਾ, ਜ਼ਿਆਦਾ ਜ਼ਿਆਦਾ ਇੱਕ ਸੂਆ ਦਿੰਦੀ ਹੈ ਬੱਕਰੀ।
ਫਿਰ ਤੂੰ ਕਿੱਥੇ ਫੇਰਦਾ ਯਾਰ ਦੱਸ?
ਪੰਜ ਬੱਚੇ ਨੇ,
ਪੰਜ ਬੱਚੇ ਨੇ ਯਾਰ, ਬੱਚੇ ਵੀ ਪੂਰੇ ਸਿਰੇ ਦੇ ਹੈ।
ਖਾਲੀ ਕਰਕੇ ਲਈ ਜਾਂਦਾ, ਮੇਰੇ ਬੱਕਰੇ ਚ ਕ੍ਰੋਸ ਹੋ ਜੂਗੀ। ਮੈਂ ਗੱਲ ਆਇਆ ਬਸ।
ਮੈਨੂੰ ਪਤਾ ਹੈ,
ਹਾਂ, ਇਹਨੇ ਤਿੰਨ ਚੀਨੇ ਬੱਚੇ ਹੈ। ਹੋਰ ਯਾਰ ਆਪ ਵੀ ਕੋਈ ਮਤਲਬ ਹੈ?
ਬੱਕਰੀ ਦੰਦ ਕੋਣੀ ਮੂੰਹ ਚ।
ਦੰਦ ਉਹੀ ਤਾਂ ਗੱਲ ਹੈ।
ਸਮਝਾਣੋ ਜੀ, ਗੱਲ ਕਰਿਆ ਕਰ।
ਉਹ ਯਾਰ ਦੰਦ ਹੀ ਨਹੀਂ ਹੈ ਤੇ ਬੱਚੇ ਵੀ ਫਿਰ।
ਇੱਕ ਸੂਆ ਦੇਗੀ ਨਾ, ਇੱਕ ਹੀ ਸੂਆ ਦਊਗੀ ਬਸ, ਇੰਨਾ ਬਹੁਤ ਹੈ।
ਉਹ ਇਹ ਕਿ ਸੋ ਆ ਗਿਆ ਬੈਗਰ ਪੈਂਦਾ ਜੇ ਵੀ ਪੈ ਜਾ ਤਿੰਨ ਤਿੰਨ ਚਾਰ ਚਾਰ।
ਉਹ ਰਸਤਾ ਦੇ ਦੇ, ਰਸਤਾ ਦੇ ਦੇ,
ਉਹ ਰਸਤਾ ਤਾਂ ਪੂਰਾ ਦਿੱਤਾ ਯਾਰ,
ਰਸਤਾ ਲੈ ਤੂੰ।
ਉਰੇ ਫੜਾ।
ਨਹੀਂ ਰਸਤਾ ਇਹ ਤੂੰ
ਉਹ ਰਸਤਾ ਪੂਰਾ ਦਿੱਤਾ।
ਜੀ ਰਸਤਾ ਲਈ ਤੂੰ ਮਾੜਾ ਜਿਹਾ।
ਰਸਤਾ ਲਈ, ਰਸਤਾ ਤਾਂ ਖੁੱਲ੍ਹਾ ਹੀ ਆ। ਉਹ ਦੱਸਤਾ ਮੈਂ 80,000 ਦੇ ਦਾਂਗੇ, ਉਸ ਤੋਂ ਘੱਟ ਨਹੀਂ ਪੈਂਦਾ।
ਉਹ ਯਾਰ ਉਹ ਨਹੀਂ ਗੱਲ, ਪਤਾ ਕੀ ਦੇਖ, ਤੈਨੂੰ ਦਲਾਲੀ ਵਾਲਾ ਕੰਮ ਤਾਂ ਆ ਕਰ ਰਿਹਾ ਸੀ, ਦਲਾਲੀ ਲੈਣੇ ਉਹ ਬੰਦਾ ਲੈਣ ਵਾਲਾ ਬੈਠਾ ਮੈਂ ਦੇਖ, ਠੀਕ ਹੈ।
ਉਹ ਬੱਕਰੀਆਂ ਤੈਨੂੰ ਵੀ ਪਤਾ, ਸਾਨੂੰ ਵੀ ਪਤਾ ਨਾ। ਨਹੀਂ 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 ਨਹੀਂ, ਦਲਾਲੀ ਆਪਾਂ ਵੀ ਕਹੇ ਤੇ ਨਹੀਂ। ਨਹੀਂ ਨਹੀਂ ਨਹੀਂ, ਉਹ ਤੇ ਉਹਨੂੰ ਵੀ ਪਤਾ ਯਾਰ, ਉਹਨੂੰ ਸਾਰਾ ਹਿਸਟਰੀ ਵੀ ਪਤਾ ਉਹਨੂੰ। ਉਹ ਤਾਂ ਤੈਨੂੰ ਕਹਿੰਦਾ ਲਾ ਇਹ ਤਾਂ ਹੋਣੀ ਇਹ ਤੇ
ਬੱਚੇ ਦਿਖਾਓ ਪਹਿਲਾਂ ਤਾਂ, ਬੱਚੇ ਲਿਆਓ ਇਹਨਾਂ ਦੇ।
ਬਸ ਦੇਖ ਲੈ ਬੱਚੇ ਦੇਖੇ ਹੋਏ ਨੇ।
ਉਹ ਤਾਂ ਠੀਕ ਹੈ, ਬੱਚੇ ਤਾਂ ਵੱਡੇ ਵੱਡੇ ਯਾਰ, ਤਾਂ ਇਹ ਤਾਂ ਬੱਚੇ ਦੇਖਦਾ ਨਹੀਂ ਇੱਥੇ ਮੂਹਰੇ ਕਰਕੇ ਹੁਣ ਉਹ ਦੱਸਦੇ ਨੇ ਨਾ ਬੱਚੇ।
ਫਿਰ ਰਾਹ ਦਿਆ ਕਰੋ, ਬਹੁਤ ਫਰਕ ਹੈ, ਪਤਾ ਕੀ ਰਾਹ ਦੇ ਮੈਨੂੰ।
ਰਾਹ ਦੇ,
ਰਾਹ ਹੀ ਦਿੱਤਾ ਹੁਣ ਯਾਰ, ਮੈਂ ਦੱਸ।
ਮੋਗੀ ਬੱਕਰੀ ਏ, ਉਹ ਚ ਮੁੱਲ ਕਰ ਲੈ।
ਰਾਹ ਦੇ, ਇੱਕੋ ਹੀ ਰਾਹ ਦੇ ਹੁਣ ਮੈਨੂੰ, ਇੱਕੋ ਹੀ।
ਮੇਰੇ ਗੱਲ ਸੁਣ, ਇਹ ਹੁਣ ਮੇਰੇ ਤੋਂ ਫੋਟੋ ਖੁਲਾਊਗਾ।
ਓਏ ਇੱਕੋ ਹੀ ਰਾਹ ਦੇ।
ਮੇਰੇ ਗੱਲ ਸੁਣੇ, ਇੱਕ ਮਿੰਟ, ਇੱਕ ਮਿੰਟ, ਉੱਧਰ ਹੀ ਰਹਿ।
ਅੱਛਾ ਤਾਂ
ਮੈਂ ਨਾ ਲਿਆ ਹੀ ਨਹੀਂ।
ਉਹ ਰਸਤਾ ਲੈ ਤੋ ਪੱਕਾ, ਹੋਰ ਰਸਤਾ ਲਈਏ ਤੋਂ ਫੇਰ ਤੁਰਾਂਗੇ ਕਦਾ ਕਦਾ।
ਆਪ ਟਾਈਮ ਖੁੱਲੇ ਨਹੀਂ, ਮੈਂ ਖੁੱਲਾ ਨਹੀਂ। ਕਿਹੜੇ ਚੰਗੇ ਬੱਚੇ ਆ, ਮੈਨੂੰ ਆਹ ਕਿਹੜੇ ਨੇ ਬੱਚੇ, ਮੈਂ ਤਾਂ ਕੋਈ ਵੇਖੇ ਹੋਣੇ ਬੱਚੇ ਚੰਗੇ। ਉਹ ਇੱਕ ਬੱਚਾ ਚੰਗਾ ਲੱਗ ਗਿਆ, ਤੂੰ ਰੱਖ ਲਈ ਤਾਏ ਤੈਨੂੰ ਲੱਗੇ ਤਾਂ ਹੱਥ
ਆ ਜਾ,
ਇੱਕ ਮਿੰਟ ਖੜ ਜਾ ਰਾਜੂ, ਤੇਰੀ ਦਲਾਲੀ ਲੈ ਲੂ ਮੈਨੂੰ ਵੇਖ, ਇੱਕ ਉਰੇ ਆ ਜਾ,
ਲੱਭਾ ਰੱਖ ਲਈ। ਕਰਦੇ ਕਰਦੇ
ਕਰ ਲੋ ਕਰ ਲੋ।
ਤੇਰੀ ਦਲਾਲੀ ਲੈ ਲੂੰ ਤਾਂ ਮਾਵਾਂਗੇ। ਉਰੇ ਆ ਜਾ, ਉਰੇ ਦਾ ਆ ਜਾ।
ਕਰਦੇ ਕਰੋ ਥੋੜਾ।
ਵੀਡੀਓ ਤੇ ਕੀ ਲਾਇਆ?
ਕੁਛ ਨਹੀਂ ਲਾਇਆ, ਅੱਲਾਹ ਪਾਕ ਦੀ ਕਸਮ ਕੁਛ ਨਹੀਂ ਲਾਇਆ ਬਿਲਕੁਲ। ਜੇ ਲਾਇਆ ਹੋਵੇ ਤਾਂ ਆਪਾਂ ਸਹੁੰ ਚੱਕਦੇ ਹਾਂ ਆਪਣੇ ਇੱਕ ਰਿਕਾਰਡਿੰਗ 'ਚ।
ਉਹ ਸੌ ਨਾ ਚੱਕੋ
ਕਹਿੰਦਾ ਉੱਪਰ ਲਾ, ਕਹਿੰਦਾ ਉੱਪਰ ਲਾ ਹੈ ਤੇਰੇ।
ਕੁਛ ਨਹੀਂ ਲਾਇਆ, ਨਾ ਨਾ ਝੂਠ ਬੋਲੀ ਜਾਂਦਾ, ਕੁਛ ਨਹੀਂ ਲਾਇਆ। ਆਪਾਂ ਮੈਂ ਆਏ ਹੁਣ ਰਾਜੂ ਕਿੱਥੋਂ ਮੈਂ।
60 ਤੋਂ ਉੱਤੇ ਲਾਏ ਨੇ
ਨਹੀਂ ਵੀਡੀਓ, ਹਾਂ ਕਹਿੰਦਾ 60 ਉੱਪਰ ਲਾਈ ਬੈਠਾ।
ਕਿੰਨੇ
ਨਹੀਂ ਨਹੀਂ ਨਹੀਂ, ਉਹ ਇਸ ਨੇ ਮੈਨੂੰ ਕਿਹਾ ਬੱਕਰੀ ਹੈ ਤਿਆਰ ਹੈ, ਮੇਰੇ ਕੋਲ ਬੱਕਰੀ ਮੇਰੇ ਦੰਦ ਹੀ ਹੈ ਨਹੀਂ। ਮੈਂ ਕਿਹਾ ਯਾਰ ਆਹ ਕੀ ਕੀਤਾ, ਮੈਂ
ਦੰਦ ਨਹੀਂ।
ਆ ਕਿਵੇਂ ਆ ਦੂਜੀ?
ਕਿਹਾ ਦੰਦ ਹੈ ਨਹੀਂ।
ਉਹ ਤਾਂ ਠੀਕ ਹੈ, 6 ਦੰਦ ਪੂਰੇ ਦੰਦੀ।
ਦੂਜੀ ਤਾਂ ਚਲੋ ਠੀਕ ਹੈ, ਦੂਜੀ ਬੱਕਰੀ ਦੰਦ ਹੀ ਹੈ ਨਹੀਂ। ਮੈਂ ਦੰਦ ਕੋਣੀ ਸੀ, ਮੈਨੂੰ ਦੱਸਿਆ ਹੀ ਨਹੀਂ ਉਹਨੇ, ਮੂੰਹ 'ਚ ਦੰਦ ਕੋਣੀ। ਹੁਣ ਮੈਨੂੰ ਕੀ ਪਤਾ। ਫਿਰ ਆ ਕੇ ਕਹਿੰਦਾ ਯਾਰ ਥੋੜੇ ਦੰਦ ਘਿਸਾ ਗਏ ਮੈਨੂੰ ਕਹਿੰਦਾ। ਮੈਂ ਕਿਹਾ ਮੂੰਹ 'ਚ ਹੈ ਹੀ ਨਹੀਂ ਸਭ। ਮੈਂ ਤਾਂ ਅੱਗਾ ਤੈਨੂੰ ਪਤਾ ਮੇਰੇ ਕੋਲ ਬੱਕਰਾ ਚੰਗਾ ਹੈ।
ਮੈਨੂੰ ਪਤਾ ਹੈ, ਮੈਂ ਤਾਂ ਹੁਣ ਹਰ ਰੋਜ਼ ਤੇਰੇ ਨਾਲ ਕੰਟੈਕਟ ਮੇਰਾ ਹੈਗਾ, ਤੂੰ ਨਹੀਂ ਦੇਖਦਾ, ਮੈਂ ਤਾਂ ਦੇਖਦਾ।
ਮੈਂ ਤਾਂ ਉਸਨੇ ਇੱਕ ਵਾਰ ਬੱਕਰੀ ਕ੍ਰੋਸ ਹੋ ਗਈ ਨਾ, ਇੱਕ ਹੀ ਵਾਰ ਬੱਚਾ ਆ ਗਿਆ ਮੇਰੇ ਪੂਰੇ ਹੋ ਜਾਣਗੇ।
ਫੜ ਤਾਂ ਲੈ, ਆ ਫੜ। ਪੰਜ ਇਹਨੇ ਪਾਤਾ, ਪੰਜ ਮੈਨੇ ਪਾਤਾ, ਫੇਰ ਪੰਜ ਮੈਨੇ ਪਾਤਾ, 60,000 ਦੀਆਂ ਬੱਕਰੀਆਂ ਹੋ ਗਈਆਂ।
ਨਹੀਂ ਨਹੀਂ ਨਹੀਂ, ਉਹ ਨਹੀਂ,
ਉਹ ਬੱਸ ਕਰਿਆ ਕਰ, ਮੈਂ ਦਲਾਲੀ ਲੈਣੀ, ਦਲਾਲੀ ਇਹੀ ਲਊਗਾ
ਰਾਜੂ ਬਹਿਸ ਕਰ, ਮੋਖੀ ਬੱਕਰੀ ਏ,
ਉਹ ਨਹੀਂ,
ਯਾਰ। ਹੁਣ ਦੱਸ ਕੀ ਲੈ ਪੈਸੇ ਪਵਾ।
ਲੈ ਪਾਲੇ ਪੈਸੇ, ਲੈ ਪੈਸੇ ਪਾ।
20,000 ਦੀਆਂ ਬੱਕਰੀਆਂ, 60,000 ਦੇ ਬੱਚੇ।
ਪੈਸੇ ਪਾ।
ਉਹ ਨਹੀਂ, ਉਹ ਨਹੀਂ ਨਹੀਂ ਨਹੀਂ,
ਇੱਧਰ ਕਿੱਧਰ ਭੱਜਦਾ ਤੂੰ? ਐ ਕਮਾਲ ਕਰਦਾ, ਐ ਕਿੱਥੇ ਭੱਜੇਗਾ ਤੂੰ?
ਉਹ ਨਹੀਂ ਭੱਜਦਾ ਨਹੀਂ, ਤੈਨੂੰ ਵੀ ਹੁਣ ਪਤਾ ਯਾਰ। ਹੁਣ ਦੱਸ, ਬੱਕਰੀਆਂ ਦੇਣ ਵਾਲੀਆਂ ਗੱਲਾਂ ਕਦੇ।
ਦੇ ਬੱਕਰੀਆਂ ਦੇ ਦੇ।
60,500 ਰੁਪਏ ਗਿਣਾ ਦੇ ਯਾਰ,
60 ਕਿਉਂ?
ਨਹੀਂ ਨਹੀਂ ਨਹੀਂ, ਉਹ ਨਹੀਂ ਚਾਚਾ, ਓਏ ਕਾਤੋਂ ਲਾਗੇ ਤੇ ਮੈਂ ਇਹਨੂੰ ਸਾਰੇ ਉਹਨੂੰ ਦੱਸਤਾ ਪਈ ਆਪਾਂ ਐਵੇਂ ਯਾਰ ਕਾਸ ਨੂੰ ਫਿਰ ਉਹੀ ਗੱਲ ਆ, ਫਿਰ ਕਾਸ ਨੂੰ ਇੱਥੇ ਤੁਸੀਂ ਵੀਡੀਓ ਬਣਾਉਣ ਲੱਗਾ।
ਹੋਰ ਗੱਲ ਕੀ ਹੋ ਗਈ? ਮੈਨੂੰ ਪਤਾ। ਉਹ ਬਸ ਚੁੱਪ, ਪੜਦਾ ਨਾ ਬਸ ਕਰੀ।
ਮੈਂ ਤਾਂ ਕਹਿੰਦਾ ਚਲੋ ਉਹਦਾ ਕਾਸ ਨੂੰ ਕਿ ਆਪਦਾ ਪਰਦਾ ਬਸ ਕਰਾਓ, ਇਹ ਵੀ ਵੇਚਦੇ ਨੇ, ਆਪਾਂ ਤਾਂ ਸੋਚਦੇ ਆ,
ਓਏ ਗੱਲ ਸੁਣ ਬਾਈ, ਓ ਰਿਆ, ਓਏ ਉਰਾ ਹੱਸ ਕੇ ਗੱਲ ਨਾ ਕਰ ਓਏ, ਹੱਸ ਕੇ ਗੱਲ ਨਹੀਂ ਕਰਿਆ ਕਰਦੇ, ਰੋਬ ਨਾਲ ਗੱਲ ਕਰ ਜਾਂ ਮਾਲ ਵੇਚਦਾ ਤੂੰ।
ਆਪਾਂ ਤਾਂ ਸੋਚਦੇ ਆ। ਨਹੀਂ ਨਹੀਂ ਨਹੀਂ, ਰੋਬ, ਉਹ ਰੋਬ ਨਹੀਂ ਮਾਰਾ। ਆਪਾਂ ਕਹਿੰਦਾ ਚਲ ਉਹ ਵੀ ਵੇਚੂਗਾ, ਆਪਾਂ ਕਿਉਂ ਯਾਰ ਪਰਦਾ ਕਿਸੇ ਦਾ ਪਾਸ ਕਰਨਾ।
ਤੇਰਾ ਮਾਲ ਹੈ, ਤੂੰ ਰੋਬ ਨਾ ਵੇਚ। ਜਿਵੇਂ ਸ਼ਿੰਗਾਰ ਕਹਿੰਦਾ ਹੁੰਦਾ ਵੀ ਲੈਣੀ ਨੇ ਲਓ ਬਈ, ਨਹੀਂ ਤੁਹਾਡੀ ਮਰਜ਼ੀ ਹੈ।
ਨਹੀਂ ਨਹੀਂ, ਠੀਕ ਹੈ।
ਬਾਬਾ ਬੱਕਰੀਆਂ ਹੁਣ ਤੈਨੂੰ ਵੇਚ ਦੂੰਗਾ, ਚੁੱਪ ਕਰ ਜੀ।
ਨਹੀਂ ਨਹੀਂ, ਵੇਚੇਗਾ ਫਿਰ ਬਸ ਆਪਾਂ ਤੈਨੂੰ ਪਤਾ।
ਮੈਂ ਆਪੀ ਵੇਚੂ, ਮੈਨੂੰ ਪਤਾ ਵੀ ਕਿੱਥੇ ਵਿਕਣਗੀਆਂ ਇਹ। ਨਾ ਉਹਨੂੰ ਪਤਾ ਨਾ ਤੈਨੂੰ ਪਤਾ, ਮੈਨੂੰ ਪਤਾ ਵੀ ਕਿੱਥੇ ਵਿਕਣਗੀਆਂ ਇਹ। ਕਰਾਂ ਕੁਛ?
ਇਹ ਤਾਂ ਭੱਜਦਾ।
ਭੱਜਦਾ।
ਚੱਲ
ਮੈਂ ਤਾਂ ਕਹਿੰਦਾ ਸੀ ਭੱਜਣ ਨਾ ਆਏ ਸੀਗੇ।
50-50 ਦੀ ਬੱਕਰੀਆਂ ਤੇਰੇ ਕੋਲ ਪਿਆ ਜੇ, ਮੈਂ ਬਚਦਾ ਜਾਨ ਕਿੱਥੇ।
ਉਰੇ ਆ ਓਏ, ਲੈ ਉਰੇ ਆ। ਇੱਕ ਪੰਚਾਇਤ ਫੈਸਲਾ ਕਰਕੇ ਜਾਵਾਂਗੇ ਵਧੀਆ, ਜੇ ਤੈਨੂੰ ਚੰਗਾ ਲੱਗੇ। ਕਿਉਂ ਸ਼ਿੰਗਾਰ?
ਮੈਨੂੰ ਰਾਜੂ ਇੱਕ ਗੱਲ ਦਾ ਜਵਾਬ ਦੇ ਦੇ ਯਾਰ, ਬੱਕਰੀ ਬੋਡੀ ਹੈ ਜਮਾਈ।
ਹਾਂ, ਬੋਡੀ ਹੈ।
ਉਹਦੇ ਸਾਨੂੰ ਮੁੱਲ ਗਲਤ ਲਾਇਆ, ਸਹੀ ਲਾਇਆ? ਐਨੀ ਪਚੇਤੀ ਜੀ ਅਗਲਾ ਕਿਸੇ ਕਿਸੇ ਬੰਦੇ ਚ ਪੁੱਛ ਲੈ ਵੀ ਆਪਾਂ ਮੁੱਲ ਤੇ ਫੇਰ
ਸਹੀ ਲਾਇਆ। ਜਮਾ ਬੁੜੀ ਹੈ, ਜਮਾ ਬੁੜੀ
ਤੂੰ ਯਾਰ ਬੁੱਢੀ ਆ, ਉਹਨੂੰ ਤੂੰ ਛੱਡ ਦੇ, ਛੱਡ ਦੇ ਤੂੰ ਉਹਨੂੰ।
ਜਮਾ ਬੁੜੀ ਹੈ ਬੱਕਰੀ, ਇੱਕ ਸੂਆ ਨਹੀਂ ਦਿੰਦੀ ਬੱਕਰੀ, ਹੋਰ ਇੱਕ ਸੂਆ ਦਊਗੀ ਜ਼ਿਆਦਾ ਜ਼ਿਆਦਾ।
ਉਹ ਕਰ ਲਾ ਯਾਰ, ਉਹਨੂੰ ਛੱਡ ਦੇ, ਇਹਨੂੰ ਛੱਡ ਦੇ, ਛੱਡ ਦੇ।
ਗੱਲ ਹੀ ਉੱਥੇ ਟਿਕੂਗੀ ਯਾਰ, ਦੋ ਦੰਦ ਚਾਰ ਦੰਦ ਦੀ ਬੱਕਰੀ ਹੈ, ਦੰਦ ਅੱਠ
ਓਏ ਪਤਾ
ਭੈਣ ਚੋ।
ਵੀ ਨਹੀਂ, ਉਹ ਤੋਂ ਵੀ ਕਸਾਈ ਵੀ ਯਾਰ।
ਕੀ ਗੱਲ ਹੈ, ਇਹੀ ਓ ਯਾਰ ਇਹੀ ਨਵੀਂ ਹੁੰਦੀ
20,000 ਦੇ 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 ਬੱਚੇ ਨੇ।
ਓਏ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, 20,000 ਦੇ ਬੱਕਰੇ ਨੇ ਬੱਚੇ ਨੇਗੇ।
ਨਾ।
ਆ ਮੈਂ ਵੇਚ ਦੂੰ,
ਰੱਖ ਰੱਖ, ਉਹਨੇ ਦੀਆਂ ਹੋ ਗਈਆਂ, ਰੱਖ ਉਹਨੇ
ਤੂੰ ਰੱਖ ਲੈ, ਤੂੰ ਰੱਖ, ਤੂੰ ਰੱਖ, ਬੱਚੇ
ਮੈਂ ਕਿਉਂ ਰੱਖਣਾ?
ਦੀਆਂ ਹੋ ਗਈਆਂ,
ਮੈਂ ਆਪਾਂ ਨਾਲ ਤੈਨੂੰ ਦੇਣਾ।
ਰੱਖ, ਇੰਨੇ ਬੰਦੇ ਸੌਦੇ ਗਿਆ ਉਹਨਾਂ ਨੂੰ ਬੱਚੇ ਰੱਖ।
ਉਹਨੇ ਦੀਆਂ ਹੋ ਗਈਆਂ ਜਿੰਨੇ ਕਿਹਾ ਤੈਨੂੰ।
ਤੂੰ ਉਸ ਤੋਂ ਵੀ ਮੈਨੂੰ, ਤੂੰ ਉਸ ਤੋਂ ਵੀ ਮੈਨੂੰ
ਓਏ ਮੇਰੇ ਗੱਲ ਸੁਣ, ਚੱਲ
ਕਿਉਂ ਜੀ ਰਾਜੂ?
2000 ਘੱਟ ਦੇ।
ਸਹੀ ਹੈ।
ਮੈਂ ਉਸੀ ਹਿਸਾਬ 20,000 ਦੇ ਬੱਚੇ ਰੱਖ ਲੈਣਾ, ਜਿੰਨਾ ਮੰਗੇ ਉਹਨਾਂ ਦੇ।
ਉਹਨੇ ਦੀਆਂ ਹੋ ਗਈਆਂ ਜਿੰਨੇ ਤੈਨੇ ਕਿਹਾ।
ਲੈ ਲੈ ਬੋਲ, ਜਿੰਨਾ ਮੰਗਿਆ ਉਹਨੇ ਦੇ ਇਹਨੂੰ।
ਚੱਲ ਰੱਖ ਲੈਣਾ ਮੈਂ, ਲੱਖ ਦੇ ਦੇ, ਮੈਂ ਰੱਖ ਲੈਣਾ 20,000 ਦੇ ਬੱਚੇ। ਗੱਲ ਸਹੀ ਕੀ ਨਹੀਂ?
ਓਏ ਨਹੀਂ, ਜਿੱਥੇ ਆ ਪਤਾ ਕੀ ਗੱਲ ਆ, ਰਾਜੂ, ਉਹ
ਫਿਰ ਉਹ ਹੁਣ ਕਹਿੰਦਾ
ਐ
ਰਮਜ਼ਾਨ,
20,000 ਦੇ।
ਮਾਰਨਾ, ਉਹ ਮਾਰਨਾ।
ਓਏ ਮਾਰਨਾ ਨਹੀਂ ਫਿਰ ਤੇ ਉਹਨੂੰ ਵੀ ਪਤਾ, ਫਿਰ ਉਹੀ ਗੱਲ ਹੈ ਨਾ ਯਾਰ, ਹੁਣ ਉਹਨੂੰ ਵੀ ਪਤਾ ਹੋਰ
ਰਮਜ਼ਾਨ ਪਤਾ ਕੀ ਗੱਲ ਹੈ, ਰੋਟੀ ਦਾ ਮਸਲਾ ਤੇਰਾ ਵੀ ਹੱਲ ਹੋ ਜਾਵੇ। ਦੇਖ ਉਹਨੇ ਵੀ ਵੇਚਣੀ ਹੁੰਦੀ ਹੈ ਸਾਰਾ ਕੁਝ, ਤੈਨੂੰ ਵੀ ਪਤਾ।
ਉਰੇ ਆ, ਦੋ ਤੇ 60 ਦੀਆਂ ਤੈਨੂੰ ਮਨਜ਼ੂਰ ਨੇ?
ਯਾਰ। ਨਹੀਂ ਨਹੀਂ ਨਹੀਂ, ਕੋਈ ਨਹੀਂ।
ਜਾਈਏ ਜਾਈਏ, ਡੱਕਰ ਦੇ ਨਹੀਂ ਵੇਚਣੀਆਂ?
ਹਾਂ ਹਾਂ, ਬੇਸ਼ੱਕ ਨਹੀਂ, ਬੇਸ਼ੱਕ ਨਹੀਂ
ਤੈਂ ਲੈਣੀਆਂ ਨਹੀਂ ਭਾਈ ਹੁਣ?
ਤੀਜੀ ਲਾਣਾ, ਤੀਜੀ ਵੀ ਲਾ ਦੇ,
ਨਹੀਂ ਨਹੀਂ।
ਇਹ ਵੀ
ਚਲੋ
ਆ ਵੀ ਲੈ ਲੈਣਾ,
ਲਾ ਦੇ,
ਤੀਜੀ ਦਾ ਪਹਿਲੇ ਜਿਹੜਾ ਲਿਬੜਦਾ ਉਹ ਲਿਬੜਦਾ, ਉਹਦਾ ਅੱਡ ਲਿਬੜਦਾ।
ਇਹ ਵੀ ਲਾ ਦੇ। ਹੈਂ, ਲੈ ਬੱਕਰੀਆਂ ਲੈ ਕੇ ਦਿੰਨਾ ਹੁਣ ਤੈਨੂੰ, ਖਰਚਾ ਮਰ ਜਾ, ਉਰੇ ਹੱਥ ਕਰ ਓਏ।
ਤੀਜੀ ਦਾ ਵੀ ਲਾ ਦੇ।
ਕੋਈ ਨਹੀਂ,
ਲੈ ਵੇਚੀ ਨਾ ਵੇਚੀ, ਮਰਜ਼ੀ ਤੇਰੀ ਆ, ਸਾਡੀ ਨਹੀਂ। ਪੂਰੀਆਂ 65,000 ਦੀਆਂ ਬੱਕਰੀਆਂ ਹੋ ਗਈਆਂ, ਉਹ ਚੱਕ ਜਾ,
ਨਹੀਂ ਨਹੀਂ,
ਉਹ ਦੇ ਦੇ ਓਏ,
ਲੈ ਦੇ ਦੇ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਯਾਰ ਉਸਤਾਦ ਨਹੀਂ ਹੁੰਦਾ, ਮੈਂ ਤੈਨੂੰ ਆਪਾਂ ਕਹਿੰਦੇ ਨਹੀਂ ਐਵੇਂ ਯਾਰ ਕਰਦਾ।
ਉਹ ਦੇ ਦੇ ਰਮਜ਼ਾਨ, ਮੰਨ ਲਿਆ ਕਰ, ਰਮਜ਼ਾਨ ਮੰਨ ਲਿਆ ਕਰ ਗੱਲ ਨੂੰ, ਰਮਜ਼ਾਨ ਗੱਲ ਮੰਨ ਲਿਆ ਕਰ। ਰਮਜ਼ਾਨ ਓਏ ਪਤਾ ਕੀ ਗੱਲ ਆ, ਨਹੀਂ ਲਾਇਆ ਬੱਚਾ, ਪਤਾ ਕੀ ਗੱਲ,
ਉਹ ਦੇ ਦੇ
ਓਏ ਮੈਂ ਤਾਂ ਇਹ
ਮੂੰਹ ਤੇ ਕਰਾ ਦੇਣਾ, ਮੂੰਹ ਤੇ ਜਿੰਨੇ
ਹੁਣ ਤਾਂ ਦੇਣੀਆਂ
ਬੱਕਰੀਆਂ ਲਿਆਉਂਦਾ ਵੀ ਨਹੀਂ ਸੀਗਾ,
ਕਹਿਤਾ ਉਹਨੇ ਦਾ ਲਾਇਆ।
ਨਹੀਂ।
100 ਲੱਗੇ ਪੁੱਛ ਲੈ ਇਹਨੂੰ ਵੀ, ਮੰਡੀ ਮੈਂ ਆ ਬੱਕਰੀਆਂ ਮੰਡੀ ਹੀ ਨਹੀਂ ਲੈ ਕੇ ਆਇਆ, ਇਹਦੇ ਕਰਕੇ ਮੈਂ ਲਿਆਂਦੀਆਂ ਸੀ।
ਬੁੜੀਆਂ ਨੇ ਬੁੜੀਆਂ,
ਓਏ ਬੁੱਢੀਆਂ ਕੋਈ ਚੱਕਰ ਨਹੀਂ, ਸੁਆ ਲੈ ਲਾਂਗੇ।
ਅੱਜ ਲੈ ਲੈ, ਕੱਲ ਇੱਕ ਹੀ ਦੇਖ ਤੈਨੂੰ ਸੂਆ।
ਓਏ ਇੱਕ ਹੀ ਸੁਆ ਕਿਉਂ ਅਸੀਂ ਤੈਨੂੰ ਵੀ ਪਤਾ ਹੁਣ ਚਾਹੇ ਬਗੈਰ ਦੰਦਾਂ ਚ ਵੀ ਚਾਰ ਸੂਏ ਲੈ ਲਾ।
ਕਹਿੰਦਾ ਬੌਲੀ ਆ ਤੂੰ ਵੀ।
ਹੱਥ ਬੰਨਿਆ ਭਰਾਵਾ, ਮੈਂ ਤਾਂ ਬੋਲਿਆ ਹੀ ਨਹੀਂ ਅਜੇ ਵੀ। ਬਸ ਰਾਜ ਛੱਡ ਦੇ।
ਰਾਜੂ ਇੱਥੇ ਰੱਖੀ।
ਉਹ ਕਾਹਨੂੰ ਛੱਡ,
ਗਲਤ ਮੁੱਲ ਲਾਇਆ ਆਪਾਂ।
ਅਸੀਂ ਇਹ ਲਾਇਆ ਮੁੱਲ ਨਾ, ਤੇਰੇ ਉੱਤੋਂ ਦੀ ਹੋ ਕੇ ਲਾਤਾ।
ਹਾਂ ਨਹੀਂ, ਆਪਾਂ ਗਲਤ ਲਾਇਆ ਯਾਰ, ਬੁੜੀ ਬੱਕਰੀ ਹੈ, ਦੰਦ ਹੈ ਨਹੀਂ ਤਾਂ ਮੂੰਹ ਚ ਉਹੋ ਜਿਹਾ ਮੁੱਲ ਨਹੀਂ ਲਾਇਆ ਆਪਾਂ। ਤੂੰ ਬੋਲੀ ਗਿਆ, ਆਪਾਂ 50 ਚੋਂ ਲੱਗਿਆ, 65 ਤਾਂ ਬੋਲਿਆ, ਬੰਦਾ ਘਟਿਆ ਹੀ ਨਹੀਂ। ਛੱਡ ਦੇ ਹੁਣ ਇੱਥੇ ਬੱਕਰੀ, ਬਸ ਇਸ ਉੱਤੇ ਬੱਕਰੀ ਹੈ ਨਹੀਂ, ਬੱਕਰੀ ਤਾਂ 60 ਉੱਤੇ ਵੀ ਹੈ ਨਹੀਂ ਸੀ।
ਚਲੋ ਤਾਂ ਭਾਈ ਤੁਸੀਂ ਗਾਹਕ ਹੋ ਯਾਰ, 5000 ਤੋਂ ਲਾਓ, ਮੈਂ ਕੋਈ ਗੁੱਸਾ ਥੋੜਾ ਯਾਰ।
ਉਹ ਕਿਉਂ ਟੱਕਰਦਾ? ਨਗਦ ਨੋਟ ਵੱਟ ਲੈ ਤਾਜੇ ਤਾਜੇ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਵੀ ਯਾਰ ਲੈ ਕੇ ਆਉਨੇ ਆ ਤਾਜ਼ਾ ਤਾਜ਼ਾ ਦੇ ਕੇ ਦੱਸ ਐ ਬਸ ਕਹਿ ਤੇ ਯਾਰ ਆਪਾਂ
ਉਰੇ ਆ, ਇੱਕੋ ਹੀ ਦੱਸ ਦੇ ਦੁਬਾਰੇ, ਟੱਟੂ ਜਾਂ ਖੜਦਾ ਹੀ ਨਹੀਂ।
ਬਸ ਦੱਸ ਲੈ ਮੈਨੂੰ।
ਹਾਂ ਦੱਸ
ਹੁਣ ਮੈਂ ਲੱਖ ਮੰਗਿਆ, ਲੱਖ ਤੋਂ ਵੀ 80,000 ਤੇ ਆ ਗਿਆ, ਹੱਲੇ ਵੀ ਗਏ ਕਹਿੰਦਾ 10।
ਦੱਸ, ਉਹ ਤੂੰ ਦੱਸ।
ਹੁਣ ਤੁਸੀਂ ਪਾਉਂਦੇ ਰੁਪਿਆ ਰੁਪਿਆ 100 100, ਫਿਰ ਉਹੀ ਪਾਉਂਦੇ ਹੁਣ।
ਮੈਂ ਤਾਂ ਪੰਜ ਪੰਜ ਪਾਇਆ, 100 100 ਦਾ ਪਾਇਆ ਨਹੀਂ, 100 100 ਦਾ ਪਾਇਆ ਵੀ ਨਹੀਂ, ਦੋ ਦੋ ਤਿੰਨ ਤਿੰਨ ਪਾਇਆ।
ਬੜਾ ਨਹੀਂ ਓਏ ਆ ਦੋ ਲੈਨੇ, ਇੱਕ ਆਹ, ਇੱਕ ਦੂਜੀ ਕਿੱਥੇ ਉਹ ਖੜੀ ਹੈ। ਹਾਂ,
ਉਹ
ਹਲੇ ਨਹੀਂ ਆਇਆ ਕੋਈ।
ਕੀ ਚੀਜ਼?
ਕਿੰਨੇ ਦੀਆਂ ਕਰ
ਨਾ।
ਚੱਲ ਯਾਰ ਬਾਲਾ ਕਰਦਾ ਤੂੰ 2000 ਘੱਟ ਦੇ ਦੇ 80 ਤੋਂ, ਹੋਰ ਦੱਸ।
ਉੱਥੇ ਹੁਣ ਇਹ ਕਰਕੇ ਪਰੇ ਕਰਕੇ ਉਹ ਕਿੜ ਕਿੜ ਕਰੀ
ਓਏ ਕਿੱਧਰ ਗਿਆ ਓਏ? ਭੱਜ ਤਾਂ ਨਹੀਂ ਗਿਆ?
ਅਜੇ ਪੈਸੇ ਛੱਡ ਦੇ, ਕਿਵੇਂ ਬਚ ਜਾਵਾਂਗਾ ਮੈਂ ਤੇਰੇ ਕੋਲ?
ਪੈਸੇ ਨਹੀਂ ਤੇਰੇ ਜਾਂਦੇ, 1 ਰੁਪਿਆ ਨਹੀਂ ਇਹਨਾਂ ਚੋਂ ਜਾਂਦਾ ਕਿਤੇ।
ਲੈ ਫੜਾ ਦੇ।
ਫੇਰ ਕਿਵੇਂ ਬਚ ਜਾਂਗੇ?
ਹਾਂ ਲੈ ਕਰ ਨਮੇੜ ਦੇ,
ਆਸਿਫ ਤੂੰ ਪਾਸ ਜਾ।
ਓਏ ਰਮਜ਼ਾਨ, ਇੱਧਰ ਨੂੰ ਮੂੰਹ ਕਰ, ਇਹਨੂੰ ਛੱਡ ਦੇ, ਇਹਨੂੰ ਛੱਡ ਦੇ, ਮੈਨੂੰ ਬੱਕਰੀਆਂ ਦਿੰਦਾ
ਜਾ ਨਿਬੜ ਗਈਆਂ,
ਨਹੀਂ ਨਹੀਂ, ਕੋਈ ਨਹੀਂ।
ਕਿੰਨੇ ਦਿਨ ਬੋਲ।
ਉਹ ਯਾਰ ਕਹਿ ਤਾਂ ਦਿੱਤਾ ਹੁਣ ਤੇ ਬਸ ਹੁਣ ਤੈਨੂੰ ਦੇਣਾ ਉਹ ਬੰਦਾ ਨਹੀਂ ਦੱਸ ਬੱਕਰੀਆਂ ਦੇਣਾ ਤਾਂ ਉਹਨੂੰ ਹੀ ਹੈ, ਦੇਣੇ ਤਾਂ ਉਹਨੂੰ ਹੀ ਆ।
ਤੂੰ ਐਂ ਦੱਸ ਛੱਡ ਦੇ ਦਿੰਦਾ ਕਿੰਨੇ ਦਾ ਬਸ। ਮੈਂ ਇਹ ਨਹੀਂ ਲੈ ਰਿਹਾ, ਇੱਧਰ ਦੇਖ, ਇਹ ਨਹੀਂ ਲੈ ਰਿਹਾ ਇੱਧਰ। ਓਏ ਉਹਨੂੰ ਯਾਰ, ਉਹਨੂੰ ਮੇਰੀ ਬਸ ਹੁਣ ਮੈਨੂੰ
ਦੱਸ ਕਹਿੰਦਾ ਮੈਨੂੰ ਦੇ।
ਤੇਰੇ ਨਾਲ ਮੇਰੀ ਦੁਸ਼ਮਣੀ ਹੈ ਕੋਈ?
ਫਿਰ ਦੁਸ਼ਮਣੀ ਨਹੀਂ
ਯਾਰ
ਫਿਰ ਇਹਨੂੰ ਦੇ।
ਯਾਰ, ਹੁਣ ਫਿਰ ਦੁਸ਼ਮਣੀ ਨਹੀਂ ਕਰਕੇ ਮੈਂ ਤੈਨੂੰ ਕਿਹਾ ਸੀ ਨਹੀਂ ਦੇਣਾ, ਨਹੀਂ ਦੇਣਾ ਹੁੰਦਾ ਫਿਰ ਮੈਂ ਲੱਖ ਤੈਨੂੰ ਕਹਿੰਦਾ ਮੈਂ ਉੱਤੋਂ ਕੱਟ ਦੇਣੀ ਨਹੀਂ।
ਗੱਲ ਮੁਕਾ, ਮੈਂ ਤੈਨੂੰ ਦੇਣੀ ਨਹੀਂ ਜਾਨਵਰ।
ਉਹ ਨਵੇਂ ਵਿਆਹ ਵਾਲਾ ਮੁੰਡਾ ਆਇਆ, ਭਰਜਾਈ ਤੈਨੂੰ ਮੈਂ ਦਵਾਇਆ ਦਊਗੀ ਨਾ ਮੈਂ
ਦੱਸ ਓਏ ਮੈਨੂੰ ਪਤਾ ਤਾਂ ਹੀ ਤਾਂ
ਇਹਨੇ ਹੱਥ
ਦੋ ਦਿਨਾਂ ਬਾਅਦ ਮੈਂ
ਪਾਲਟੀ ਨਹੀਂ ਦਿੱਤੀ ਮੈਂ ਅੱਜ।
ਪਾਤੇ, ਇਹਨੇ ਹੱਥ
ਚੱਲ।
ਉਹ ਰਿਕਾਰਡਿੰਗ ਭਾਈ ਮੈਂ ਅੱਜ ਜਵਾਬ ਵੀ ਨਹੀਂ ਦਿੱਤਾ, ਡਰਦਾ ਤੇ ਮੈਂ ਅੱਜ ਘਰੇ ਨਾ ਆ ਜਾਵੇ ਸਾਡੇ।
ਪਾਤੇ।
ਲੈ ਫੜ, ਲੈ ਫੜ, ਲੈ ਫੜ, ਲੈ ਫੜ।
ਕੋਈ ਨਹੀਂ ਲੈਂਦਾ।
ਆਹ 8000 ਦੀਆਂ ਬੱਕਰੀਆਂ।
ਉਹ ਨਹੀਂ ਵਿਕਾਸ ਨੂੰ ਯਾਰ ਆਸਿਫ ਤੂੰ ਵੀ ਉਹੀ ਯਾਰ ਜਵਾਕਾਂ ਵਾਲਾ ਐਵੇਂ।
ਆ ਫੜ, ਆ ਫੜ, ਆ ਫੜ, ਆ ਫੜ, ਆ ਫੜ। ਹੋ ਗਈ ਜਿੰਨੇ ਨੇ ਕਿਹਾ 70,000 ਦੀ ਬੱਕਰੀਆਂ।
ਜਾ ਨਿਬੜ ਗਈਆਂ ਪੂਰੇ ਚ, ਪੂਰੇ ਚ ਹੋ ਗਈਆਂ, ਪੂਰੇ ਚ ਹੋ ਗਿਆ, ਪੂਰੇ ਚ।
ਆ ਚੁੱਪ ਕਰਕੇ ਰੱਖ ਲੈ ਉਹਨਾਂ ਨੂੰ, 70,000 ਦੀ ਬੱਕਰੀ ਹੋ ਗਈ।
ਚੁੱਪ ਕਰ ਜਾ। ਲੈ ਪੈਸੇ ਗਿਣ, ਅਸਾਈ ਮੋੜ
ਲਿਆਕਤ क्या लुट गया?
ਹੈ, ਉਰਾਂ ਹੋ ਜਾ, ਪੈਸੇ ਗਿਣ। ਹਾਂਜੀ ਹਾਂ, ਮੈਨੂੰ ਪਤਾ ਸੀ ਮੈਂ ਹੁਣੇ ਹੋਈ
ਤੈਨੂੰ ਕਿਹਾ ਨੀ ਉੱਥੇ ਹੋ
ये जोड़ा है, ये दोनों,
ਜਾਣਾ ਸੀ ਮਜਲ ਤੇ ਚੜ ਕੇ।
ਲਾ ਲੈ
एक ये एक वो,
ਕਈ ਵਾਰੀ ਫਿਰ ਮੁੜ ਕੇ ਬੰਦਾ
ਫਿਰ ਐ ਛੇਤੀ ਮੈਂ ਵਪਾਰੀ ਨਹੀਂ ਮਰਾਇਆ ਜਾਂਦਾ, ਤੈਨੂੰ ਪਤਾ ਤਾਂ ਹੈ, ਜਦ ਆਪਾਂ ਲੈਨੇ ਆ ਉਦੋਂ ਤੈਨੂੰ ਵੀ ਪਤਾ ਹੈ।
पांच बच्चे हैं, एक ये एक वो। ये ले गया बस
ਨਹੀਂ ਨਹੀਂ ਬਸ
ਆਓ ਜੀ,
भाई।
तो फिर काहे को इतना चिल्ला पुकार कर रहे हैं?
ये तो
ਸਲਾਮ ਅਲੈਕੁਮ। ਓ ਨਜ਼ੀਰ ਭਾਈ, ਲੈ ਗਿਣ ਬਈ,
ਆਪ ਹੀ ਗਿਣੀ ਜਾਓ, ਇਹਨੂੰ ਫੜਾ ਦੇ
ਤੇ ਯਾਰ ਉਹ ਹੀ ਗੇਂਦ ਤੇ ਬਸ
ਲੈ ਆਪੇ ਗਿਣ ਲੈ ਭਾਈ।
500 ਦਾ ਨੋਟ ਆਪਦਾ ਸਾਡਾ ਦੇ।
ਆਤੀ
ਉਹ ਦੇਤੀ ਸੀ।
ਹਾਂ ਬਸ ਆਪਦੇ ਆਪ ਹੀ ਗਿਣੀ ਜਾਓ।
ਇਹਦੇ ਨਾਲ ਸੌਦੇ ਕਰਨੇ ਨੇ। ਆ ਲਾ ਓਏ ਇੱਕ ਸਾਈਡ, ਹੁਣ ਉੱਥੋਂ ਗਿਣ, ਪਰਾਂ ਤੋਂ ਗਿਣ।
ਕੋਈ ਨਹੀਂ ਕੋਈ।
ਆ ਵੇਖ ਤਾਂ ਦੁੱਧ ਲੋੜ ਦਿੰਦੇ
ਖੜ ਜਾ, ਖਾ ਲੈਣ ਦੇ, ਮਰ ਜਾ, ਚੱਟ ਗਈਆਂ।
ਆ। ਲੈ ਲਿਆ ਪੇਮੈਂਟ ਭਾਈ। ਬੱਕਰੀਆਂ ਤੂੰ ਸਾਰੀ ਇਕੱਠੀ ਪਾ ਦੇ।
ਕਿਹੜੀਆਂ ਕਿਹੜੀਆਂ ਨੇ ਬੱਕਰੀਆਂ ਦੱਸ?
ਇੱਕ ਆ ਖੜੀ ਆ,
ਓਏ ਉਧਰ ਕੱਢ ਲੈ।
ਉਹ ਦੇਖੋ ਤੇ ਕੈਮਰਾ ਮਾਰੋ, ਉਹ ਦੇਖੋ।
ਉਹ ਪਰਲੀ ਆ ਬੱਕਰੀ ਇੱਧਰ ਮੋੜ ਦੇ।
ਲਓ ਜੀ, ਆ ਬੱਕਰੀਆਂ,
ਪੰਜ ਬੱਚੇ ਆ, ਪੰਜ ਬੱਚੇ,
ਪੰਜ ਬੱਚੇ ਇਹਨਾਂ ਦੇ ਥੱਲੇ, ਬਹੁਤ ਵਧੀਆ।
ਦੋ ਤਿੰਨ ਉਹਦੇ ਥੱਲੇ ਨੇ, ਦੋ ਇਹਦੇ ਥੱਲੇ ਨੇ।
ਹਾਂ,
ਠੀਕ ਹੈ 50 ਆਪਾਂ ਯਾਰ ਇਹਨੂੰ।
ਮੁੱਲ ਦੀ ਵੀਡੀਓ ਨਾ ਵਿੱਚ ਪਾਇਆ ਕਰੋ ਮੁੰਡਿਓ, ਕਿਉਂ ਜੀ? ਅਗਲੇ ਨੇ ਰੋਟੀ ਖਾਣੀ।